ਲਓ ਜੀ ਭੈਣੋ, ਅੱਜ ਆਪਾਂ ਤੁਹਾਡੀ ਡਿਮਾਂਡ ਤੇ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ। ਇਹ ਸਾਰੇ ਮਸ਼ੀਨ ਵਰਕ ਦੇ ਕੀਤਾ ਹੋਇਆ ਕੰਮ ਹੈ। ਇਹਦੇ ਵਿੱਚ ਆਪਾਂ ਤੁਹਾਨੂੰ ਵਿਖਾਵਾਂਗੇ ਕਿ ਲੇਟੈਸਟ ਜਿਹੜੇ ਅੱਜ ਦੇ ਗਰਮੀਆਂ ਵਾਲੇ ਸੂਟਾਂ ਤੇ ਡਿਜ਼ਾਈਨ ਚੱਲਦੇ ਪਏ ਨੇ, ਅੱਜ ਆਪਾਂ ਉਹ ਤੁਹਾਨੂੰ ਦਿਖਾ ਰਹੇ ਹਾਂ। ਇਹਦੇ ਨਾਲ ਤੁਸੀਂ ਦੁਪੱਟਾ ਵੀ ਤਿਆਰ ਕਰਵਾ ਸਕਦੇ ਹੋ, ਦੁਪੱਟੇ ਤੇ ਵਰਕ ਵੀ ਕਰਵਾ ਸਕਦੇ ਹੋ, ਟਾਈ ਐਂਡ ਡਾਈ ਵੀ ਦੁਪੱਟਾ ਕਰਵਾ ਸਕਦੇ ਹੋ। ਆਪਣਾ ਫੈਬਰਿਕ ਵੀ ਦੱਸ ਸਕਦੇ ਹੋ ਕਿ ਕਿਹੜਾ ਤੁਹਾਨੂੰ ਫੈਬਰਿਕ ਚਾਹੀਦਾ, ਕਿਹੜਾ ਕਲਰ ਚਾਹੀਦਾ, ਦੁਪੱਟੇ ਦਾ ਕਿਹੜਾ ਫੈਬਰਿਕ ਹੋਣਾ ਚਾਹੀਦਾ। ਅੱਛਾ, ਜੇ ਤੁਸੀਂ ਕੰਟਰਾਸਟ ਕੋਈ ਵੀ ਦੁਪੱਟਾ ਲਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਦੱਸ ਸਕਦੇ ਹੋ ਕਿ ਕਿਹੜੇ ਕਲਰ ਦੇ ਸੂਟ ਤੇ ਕਿਹੜੇ ਕਲਰ ਦੀ ਕਢਾਈ ਹੋਣੀ ਚਾਹੀਦੀ ਹੈ, ਤਾਂ ਕਿ ਇਸ ਕਲਰ ਦਾ ਮੈਨੂੰ ਦੁਪੱਟਾ ਜੱਚਦਾ ਹੈ। ਉਸ ਹਿਸਾਬ ਨਾਲ ਆਪਾਂ ਤੁਹਾਡੇ ਤੇ ਇਹ ਕਰ ਦਿਆਂਗੇ ਵਰਕ। ਬਾਕੀ ਇਹਨਾਂ ਦੇ ਰੇਟ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਵਰਕ ਦਾ ਅਲੱਗ ਰੇਟ ਹੋਏਗਾ, ਫੈਬਰਿਕ ਦਾ ਅਲੱਗ ਹੋਏਗਾ, ਦੁਪੱਟੇ ਦਾ ਅਲੱਗ ਰੇਟ ਹੋਏਗਾ। ਫੈਬਰਿਕ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਜੇ ਤੁਸੀਂ ਆਪਣੀ ਡਿਮਾਂਡ ਤੇ ਲਵਾ ਸਕਦੇ ਹੋ। ਬਾਕੀ ਵਰਕ ਰੇਟ ਤੁਸੀਂ ਪੁੱਛ ਸਕਦੇ ਹੋ ਕਿ ਕਿੰਨਾ ਹੋਏਗਾ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। WhatsApp group ਵਿੱਚ ਤੁਸੀਂ ਐਡ ਹੀ ਹੋ। ਜੇਕਰ ਕੋਈ ਨਵੀਂ ਭੈਣ ਜਿਹਨੂੰ ਕਿ ਮੇਰੇ WhatsApp group ਦਾ ਲਿੰਕ ਨਹੀਂ ਮਿਲਿਆ, ਉਹ ਮੈਨੂੰ ਮੈਸੇਜ ਕਰਕੇ WhatsApp group ਦਾ ਲਿੰਕ ਲੈ ਸਕਦੇ ਨੇ। ਉਹ ਮੇਰੇ WhatsApp group ਨੂੰ ਜੁਆਇਨ ਕਰ ਸਕਦੇ ਨੇ, ਜਿਨ੍ਹਾਂ ਵਿੱਚ ਤੁਹਾਨੂੰ ਲੇਟੈਸਟ ਡਿਜ਼ਾਈਨ ਮਿਲਦੇ ਰਹਿਣਗੇ।